ਸਹਿਣ ਆ ਤੇ ਖਾਣ ਪੀਣ ਆ, ਸਾਡੀ ਪ੍ਰੈਕਟਿਸ ਆ। ਹੁਣ ਇਹ ਲੋਕ ਜਿਨ੍ਹਾਂ ਨੂੰ ਆਪਾਂ ਮਿਲੇ ਆ ਖਾਸ ਕਰਕੇ, ਹੁਣ ਸਾਰੇ ਦਾ ਸਾਨੂੰ ਨਹੀਂ ਪਤਾ ਵੀ ਸਾਰੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿੰਨੇ ਕੁ ਲੋਕਾਂ ਨੂੰ ਅਸੀਂ ਮਿਲੇ ਆ, ਡੇਢ ਦੋ ਸੌ ਦੇ ਲਾਗੇ ਛਾਗੇ, ਉਹਨਾਂ ਵਿੱਚ ਸਾਨੂੰ ਕੋਈ ਮੋਟਾ ਬੰਦਾ ਜਿਹੜਾ ਉਹ ਨਹੀਂ ਮਿਲਿਆ ਜੇ ਜਿਹਤੇ ਹੈਵੀ ਫੈਟ ਹੋਵੇ, ਹਨਾ। ਸਭ ਤੋਂ ਵੱਡਾ ਕਾਰਨ ਤੇ ਇਹੀ ਆ ਕਿ ਉਹ ਇੱਕ ਤੇ ਵਾਤਾਵਰਨ ਜਿਹੜਾ ਇੱਥੇ ਉਹ ਬੜਾ ਸਾਫ਼ ਹੈਗਾ ਆ, ਨੰਬਰ ਦੋ ਤੇ ਇਹਨਾਂ ਨੂੰ ਜਿਹੜਾ ਆ ਉਹ ਤੁਰਨਾ ਪੈਂਦਾ ਆ, ਯਾਨੀ ਕਿ ਚੜ੍ਹਾਈ ਜਿਹੜੀ ਉਹ ਚੜ੍ਹਨੀ ਪੈਂਦੀ ਆ, ਹਨਾ।
ਹਾਂਜੀ।
ਉੱਪਰ ਕਮਰੇ ਆ ਪਹਾੜੀਆਂ ਦੇ ਆਪਾਂ ਦੇਖਿਆ, ਥੱਲੇ ਖਾਣ ਪੀਣ ਨੂੰ ਕੁਝ ਲੈਣ ਜਾਣਾ ਇਹਨਾਂ ਨੇ, ਕੋਈ ਹੋਰ ਕੰਮ ਜਾਣਾ ਆ, ਕੋਈ ਸਰਕਾਰੀ ਕੰਮ ਜਾਣਾ ਆ, ਉਹਦੇ ਲਈ ਥੱਲੇ ਆਉਣਾ ਪੈਣਾ, ਹਨਾ। ਤੇ ਕਾਫੀ ਵਾਟ ਜਿਹੜੀ ਆ ਉਹ ਤੁਰਨੀ ਪੈਂਦੀ ਆ, ਹਨਾ। ਤੇ ਬਾਕੀ ਇੱਥੇ ਕੁਝ ਜਿਹੜਾ ਆ ਫਰੂਟ ਵੀ ਜ਼ਿਆਦਾ ਹੁੰਦਾ ਆ, ਲੋਕ ਉਬਾਲੂ ਚੌਲ ਜਿਹੜਾ ਆ ਉਹ ਜ਼ਿਆਦਾ ਖਾਣ ਦੇ ਸ਼ੌਕੀਨ ਹੈਗੇ ਆ ਇਹ, ਕਿਉਂਕਿ ਉਹਦੇ ਵਿੱਚ ਬਹੁਤ ਹਲਕਾ ਹੋ ਜਾਂਦਾ, ਹਨਾ। ਆਪਾਂ ਹੁਣ ਆਸ਼ੀਰਵਾਦ ਦਾ ਆਟਾ ਖਾ ਖਾ ਕੇ, ਹਨਾ, ਆਟਾ ਨਹੀਂ ਹੈਗਾ ਵੈਸੇ ਦਰਅਸਲ ਉਹ ਮੈਦਾ ਹੀ ਆ। ਉਹੋ ਹੀ ਕਾਰਨ ਜਿਹੜਾ ਆ, ਜੇ ਆਪਾਂ ਨੂੰ ਹੁਣ ਗੋਰਿਆਂ ਨੂੰ ਖਾਂਦੇ ਦੇਖੀਏ ਨਾ, ਅਸੀਂ ਤੁਰਕੀ 'ਚ ਗਏ ਸੀਗੇ ਤਾਂ ਸਾਨੂੰ ਉੱਥੇ ਤਿੰਨ ਦਿਨ ਰੋਟੀ ਨਹੀਂ ਮਿਲੀ ਸੀ। ਬੜੇ ਮੈਨਿਊ ਅਸੀਂ ਚੈੱਕ ਕੀਤੇ ਉੱਥੇ ਦੇ ਰੈਸਟੋਰੈਂਟਾਂ ਦੇ, ਕਿਤੇ ਵੀ ਉਹ ਜਿਹੜੀ ਚਪਾਤੀ ਹੈ ਨਹੀਂ ਸੀ, ਹੈਂ। ਜ਼ਿਆਦਾ ਉੱਥੇ ਨੌਨ ਵੈਜ ਹੀ ਆ ਬਾਹਰਲੀਆਂ ਜ਼ਿਆਦੀਆਂ ਕੰਟਰੀਆਂ ਦੇ ਵਿੱਚ, ਤੇ ਵੈਜ ਤੁਹਾਨੂੰ ਜਿਹੜਾ ਆ ਉਹ ਆਪ ਹੀ ਲਾਗੇ ਖੜੇ ਹੋ ਕੇ ਤੇ ਜਾਂ ਫਿਰ ਆਪ ਹੀ ਮੈਨੂਅਲ ਤਿਆਰ ਕਰਨਾ ਪੈਂਦਾ ਉੱਥੇ। ਤੁਸੀਂ ਡਬਲ ਰੋਟੀ ਲੈ ਲਓਗੇ, ਕੁਝ ਸੈਲਡ ਲੈ ਲਓਗੇ, ਕੁਝ ਫਰੂਟ ਲੈ ਲਓਗੇ, ਹਨਾ, ਬਿਸਕੁਟ ਲੈ ਲਓਗੇ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ। ਉਹ ਜੇ ਗੋਰੇ ਲੋਕ ਸਪਾਈਸੀ ਖਾਂਦੇ ਵੀ ਆ, ਮਤਲਬ ਜਿੱਦਾਂ ਆਪਣੇ ਆਲੂ ਫਿੰਗਰ ਆਪਾਂ ਪੰਜਾਬੀ ਚ ਉਹਨੂੰ ਕਹਿੰਦੇ ਹਨਾ, ਆਲੂਆਂ ਵਾਲੇ ਪਕੌੜੇ,
ਹਾਂਜੀ।
ਗੋਰੇ ਉਹਨਾਂ ਨੂੰ ਜੇ ਆਪਣੀ ਜਿਹੜੀ ਪੜ੍ਹੀ ਲਿਖੀ ਜਨਰੇਸ਼ਨ ਆ ਉਹ ਕੀ ਕਹਿੰਦੀ ਆ ਉਹਨੂੰ, ਜਿਹੜੇ ਫਿੰਗਰ ਹੁੰਦੇ ਆ ਜਿਹਨੂੰ ਫਿੰਗਰ ਫਰਾਈਜ਼ ਕਹਿੰਦੇ ਆ ਹਨਾ।
ਫਰਾਈ।
ਹਾਂ, ਜੇ ਗੋਰੇ ਲੋਕ ਉਹ ਖਾਂਦੇ ਵੀ ਆ ਹਨਾ, ਤੇ ਉਹ ਆਪਣਾ ਪਸੀਨਾ ਜਿਹੜਾ ਆ ਉਹਨਾਂ ਵਹਾ ਲੈਂਦੇ ਆ ਕਰਕੇ, ਪ੍ਰੈਕਟਿਸ ਕਰਕੇ। ਫਿਰ ਉਹਨਾਂ ਦਾ ਜ਼ਿਆਦਾ ਇਹ ਖਾਣ ਦਾ ਟਾਈਮ ਜਿਹੜਾ ਆ ਹਨਾ, ਉਹ ਸਵੇਰੇ ਬਾਰਾਂ ਵਜੇ ਜਾਂ ਦੋ ਵਜੇ ਤੋਂ ਪਹਿਲਾਂ ਪਹਿਲਾਂ ਹੁੰਦਾ ਆ। ਤੇ ਆਪਾਂ ਕੀ ਕਰਦੇ ਆ, ਆਪਾਂ ਰਾਤ ਨੂੰ ਲੈ ਕੇ ਆਉਂਦੇ ਆ, ਬਰਗਰ ਲਿਆਉਣਾ, ਪੀਜ਼ਾ ਲਿਆਉਣਾ, ਹਨਾ, ਆਪਾਂ ਉਹ ਰਾਤ ਨੂੰ ਲੈ ਕੇ ਆਉਂਦੇ ਆ ਤੇ ਰਾਤ ਨੂੰ ਖਾ ਕੇ ਆਪਾਂ ਸੌਂ ਜਾਣਾ। ਉਹਦੇ ਨਾਲ ਫੈਟ ਹੀ ਬਣਨੀ ਆ ਅੰਦਰ। ਜਦੋਂ ਤੁਹਾਡਾ ਕੈਸਟਰੋਲ ਲੈਵਲ ਉੱਪਰ ਜਾਣ ਲੱਗ ਪਿਆ, ਇੱਕ ਆਪਾਂ ਉਹ ਜਿਹੜੀ ਵੀਡੀਓ ਬਣਾਉਣੀ ਆ ਨਾ, ਅਸੀਂ ਅੱਗੇ ਵੀ ਤੁਹਾਨੂੰ ਨਾਲ ਵਾਅਦਾ ਕੀਤਾ ਹੋਇਆ ਹੈ, ਸਾਨੂੰ ਕਈ ਫੋਨ ਵੀ ਆਏ ਆ ਔਰ ਇਹ ਤੇ ਵੀਡੀਓ ਬਣਾਉਣ ਲਈ।
ਉਹਦੇ ਵਿੱਚ ਵੀ ਖਾਣ ਪੀਣ ਨੂੰ ਜਿਹੜੀ ਬੜੀ ਮਹੱਤਤਾ ਦਿੱਤੀ ਗਈ ਹੈ, ਹਨਾ, ਵੀ ਜਿੱਦਾਂ ਦਾ ਤੁਸੀਂ ਖਾਂਦੇ ਹੋ ਉੱਦਾਂ ਦਾ ਤੁਹਾਡਾ ਮਨ ਜਿਹੜਾ ਹੋ ਜਾਂਦਾ। ਤਾਂ ਆਪਣੇ ਬਜ਼ੁਰਗਾਂ ਨੇ ਵੀ ਇਹ ਗੱਲ ਕਹੀ ਸੀ, ਅਸੀਂ ਕੱਲ੍ਹ ਵਾਲੀ ਵੀਡੀਓ 'ਚ ਵੀ ਇਹ ਗੱਲ ਕੀਤੀ ਸੀਗੀ ਵੀ ਜੈਸਾ ਅੰਨ ਤੈਸਾ ਮਨ। ਸਾਡੇ ਬਜ਼ੁਰਗਾਂ ਨੇ ਕਿੰਨੇ ਉਹ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ, ਹਨਾ, ਸਾਨੂੰ ਬੜੀਆਂ ਵਧੀਆ ਗੱਲਾਂ ਦੱਸ ਗਏ ਸੀ। ਤੇ ਸੋ ਬਲਰਾਜ ਸਿੰਘ ਜੀ, ਆਪਾਂ ਬਹੁਤ ਜਲਦੀ ਸਵਿਟਜ਼ਰਲੈਂਡ ਦੀ ਧਰਤੀ ਤੇ ਜਿਹੜੇ ਆ ਉਹ ਆਪਦੇ ਚਰਨ ਪਾ ਰਹੇ ਆ, ਤੇ ਤੁਸੀਂ ਆਪਣੀ ਤਿਆਰੀ ਰੱਖੋ ਪੂਰੀ। ਤੇ ਪਤਾ ਲੱਗਾ ਸੀ ਵੀ ਤੁਸੀਂ ਛੁੱਟੀਆਂ ਹੋਰ ਲੈ ਲਈਆਂ ਸਾਡਾ ਕਰਕੇ, ਉਹਦੇ ਲਈ ਤੁਹਾਡਾ ਬਹੁਤ ਬਹੁਤ thanks, ਧੰਨਵਾਦ ਤੁਹਾਡਾ। ਤੇ ਤੁਹਾਡੇ ਨਾਲ ਅਸੀਂ ਵਾਅਦਾ ਕੀਤਾ ਹੈਗਾ ਵੀ ਅਸੀਂ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਨਾਲੋਂ ਨਾਲ ਘੁਮਾਵਾਂਗੇ, ਹਨਾ। ਤੇ ਅਸੀਂ ਉਹ ਵੀਡੀਓ ਨਾਲੋਂ ਨਾਲ ਤੁਹਾਨੂੰ ਜਿਹੜੇ ਉਹ ਪਾਈ ਜਾ ਰਹੇ ਹਾਂ, ਤੇ ਤੁਹਾਡਾ ਕਰਕੇ ਅਸੀਂ ਉਹ ਚੈਨਲ ਜਿਹੜਾ ਬਣਾਇਆ ਵਨ ਥ੍ਰੀ ਲਾਸਟ ਰਾਈਡ, ਤੇ ਤੁਹਾਡੇ ਕਈ ਦੋਸਤਾਂ ਮਿੱਤਰਾਂ ਨੇ ਉਹਨੂੰ ਸਬਸਕ੍ਰਾਈਬਰ ਵੀ ਕੀਤਾ, ਸੋ ਉਹਦੇ ਲਈ ਵੀ ਉਹਨਾਂ ਦਾ ਵੀ ਧੰਨਵਾਦ। ਤੇ ਆਪਾਂ ਤੁਹਾਨੂੰ ਬਾਹਰਲੇ ਵਿਊ ਜਿਹੜੇ ਆ ਉਹ ਜ਼ਿਆਦਾ ਦਿਖਾਉਣੇ ਆ, ਥੋੜ੍ਹੀ ਥੋੜ੍ਹੀ ਗੱਲਬਾਤ ਜਿਹੜੀ ਆ ਉਹ ਚੱਲਦੀ ਰਹੇਗੀ।
ਅੱਛਾ ਡਾਕਟਰ ਸਾਹਿਬ, ਗੋਰਿਆਂ ਦੀ ਗੱਲ ਕਰਦੇ ਸੀਗੇ। ਗੋਰਿਆਂ ਦੇ ਵਿੱਚ ਇੱਕ ਚੀਜ਼ ਦੇਖੀ ਆ, ਉਹ ਇੱਕ ਉਹਨਾਂ ਦੇ ਫੇਸ ਦੇ ਉੱਤੇ ਸਮਾਈਲ ਬੜੀ ਰਹਿੰਦੀ ਆ, ਖੁਸ਼ ਰਹਿੰਦੇ ਆ। ਉਹਦਾ ਕੁਛ ਕਾਰਨ ਦੱਸ ਸਕਦੇ ਹੋ ਤੁਸੀਂ, ਕੀ ਕਾਰਨ ਹੋ ਸਕਦਾ?
ਫਿਰ ਗੱਲ ਉੱਥੇ ਆ ਜਾਣੀ ਆ ਕਿ ਉਹ ਜਿਹੜਾ ਆਪਦਾ ਇੱਕੋ ਜਿਹਾ ਜਿਹੜਾ ਹਨਾ ਉਹਨਾਂ ਦਾ ਫੂਡ ਚੇਨ ਇੱਕੋ ਜਿਹੀ ਨਹੀਂ ਹੈਗੀ, ਉਹ ਉਹ ਚੇਂਜ ਕਰ ਕਰਕੇ ਖਾਂਦੇ ਆ। ਉਹ ਆਪਣੀ ਸਿਹਤ ਦਾ ਬੜਾ ਖਿਆਲ ਰੱਖਦੇ ਆ। ਉਹ ਸਾਡੇ ਵਾਂਗੂ ਪੀੜ੍ਹੀਆਂ ਦੀਆਂ ਪੀੜ੍ਹੀਆਂ ਲਈ ਜੋੜਦੇ ਨਹੀਂ। ਹਾਂ, ਕੁਝ ਪਰਸੈਂਟ ਹੈ ਆ ਉਹਨਾਂ ਦੇ ਵਿੱਚ ਜਿਨ੍ਹਾਂ ਦਾ ਨੇਚਰ ਸੇਮ ਸਾਡੇ ਵਰਗਾ, ਨਹੀਂ ਤਾਂ ਉਹਨਾਂ ਦੇ ਅੱਸੀ ਅੱਸੀ ਸਾਲ ਦੇ ਆਪਾਂ ਦੇਖੀਆਂ ਉਹ ਬਜ਼ੁਰਗ ਔਰਤਾਂ ਜਿਹੜੀਆਂ ਹਨਾ, ਉਹ ਆਪਣੇ ਤੀਹਾਂ ਪੈਂਤੀਆਂ ਸਾਲਾਂ ਦੀ ਕੋਈ ਸਲਿਮ ਜਿਹੜੀ ਲੇਡੀਜ਼ ਹੋਊਗੀ ਪੰਜਾਬ ਦੀ, ਉਹ ਤੋਂ ਵੀ ਕਿਤੇ ਵਧੀਆ ਹੋਊ ਉਹਦਾ, ਯਾਨੀ ਕਿ ਇੰਨਾ ਆਪਣੇ ਸਰੀਰ ਨੂੰ ਫਿੱਟ ਰੱਖਦੇ ਆ, ਸਾਈਕਲ ਚਲਾਉਂਦੇ ਆ, ਦੌੜਾਂ ਲਾਉਂਦੇ ਆ, ਹਨਾ।
ਹਾਂਜੀ ਹਾਂਜੀ,
ਤੇ ਆਪਣੇ ਤੋਂ ਤੀਹਾਂ ਪੈਂਤੀਆਂ ਸਾਲਾਂ 'ਚ ਗੋਡੇ ਜਵਾਬ ਦੇ ਜਾਂਦੇ ਲੋਕਾਂ ਦੇ, ਤੇ ਉਹ ਕਾਫੀ ਟੈਨਸ਼ਨ ਫਰੀ ਵੀ ਰਹਿੰਦੇ ਆ।
ਕਿਤੇ ਨਾ ਕਿਤੇ ਟੈਨਸ਼ਨ ਫਰੀ ਰਹਿੰਦੇ ਹੋ ਨਾ,
ਉਹਨਾਂ ਦਾ ਰਹਿਣ ਸਹਿਣ ਜਿਹੜਾ ਆ ਉਹ ਬੜਾ ਵਧੀਆ ਹੈਗਾ ਆ। ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਬੜਾ ਹਾਂ ਮੇਨਟੇਨ ਕੀਤਾ ਹੋਇਆ ਆ।
ਮੇਨਟੇਨ ਕੀਤਾ।
ਸਾਡੇ ਵਾਂਗੂ ਨਹੀਂ ਵੀ ਜੇ ਉਹ ਇੱਕ ਤਾਂ ਟੈਨਸ਼ਨ ਲਈ ਜਾਣੀ ਬਿਨਾਂ ਵਜ੍ਹਾ ਹੀ, ਇਹ ਨਹੀਂ ਸੋਚਣਾ ਵੀ ਖਾਣ ਨੂੰ ਦੋ ਰੋਟੀਆਂ ਮਿਲੀਆਂ ਸੀਗੀਆਂ ਬਸ ਇਹਦਾ ਸ਼ੁਕਰਾਨਾ ਆ ਸਤਿਗੁਰ ਦਾ, ਹਨਾ। ਗੁਰੂ ਸਾਹਿਬ ਨੇ ਵੀ ਆਪਾਂ ਨੂੰ ਇਹੀ ਕਿਹਾ ਸੀਗਾ ਵੀ ਸ਼ੁਕਰਾਨਾ ਹੀ ਕਰਨਾ ਆ ਉਹਨੂੰ, ਤੇ ਬਿਨਾਂ ਸੰਤੋਖ ਨਹੀਂ ਕੋ ਰਾਜੀ। ਜਿੰਨਾ ਚਿਰ ਸੰਤੋਖ ਨਹੀਂ ਆਉਂਦਾ ਹਨਾ, ਓਨਾ ਚਿਰ ਆਪਾਂ ਰੱਜ ਨਹੀਂ ਸਕਦੇ। ਤੇ ਆਪਾਂ ਲੈਫਟ
ਗੱਲਾਂ ਗੱਲਾਂ 'ਚ ਹੀ ਆਪਾਂ ਹਾਂਜੀ ਐਨ ਐਚ ਫਾਈਵ 'ਚ ਆ ਗਏ
ਐਨ ਐਚ ਫਾਈਵ 'ਚ ਆਪਾਂ ਪਹੁੰਚ ਗਏ ਹਾਂ।
ਔਰ ਮੇਨ ਸੜਕ 'ਚ ਆ ਗਏ। ਹਾਂ, ਬਿਲਕੁਲ ਸਹੀ।
ਦੱਸੋ ਆਪਾਂ ਕਿਹੜੀ ਸੜਕ ਤੇ ਆ ਗਏ, ਜੇ ਕੋਈ ਜਾਣਕਾਰੀ ਦਿਓ ਦੋਸਤਾਂ ਨੂੰ।
ਆਪਾਂ ਐਨ ਐਚ ਫਾਈਵ ਤੇ ਆ ਗਏ ਆ। ਇਹ ਸ਼ਿਮਲਾ ਚੰਡੀਗੜ੍ਹ ਹਾਈਵੇ ਆ ਤੇ ਬਹੁਤ ਵਧੀਆ ਆ। ਜਦੋਂ ਵੀ ਤੁਸੀਂ ਕਿਤੇ ਇੱਧਰ ਆਉਣਾ ਹੋਵੇ, ਅਸੀਂ ਪਿਛਲੀ ਵਾਰ ਆਏ ਸੀਗੇ ਤਾਂ ਅਸੀਂ ਹਨਾ ਉੱਥੋਂ ਪਿੱਛੋਂ ਇੱਕ ਸਾਈਡ ਜੀ ਨੂੰ ਹੋ ਗਏ, ਮੇਰੇ ਹਿਸਾਬ ਨਾਲ ਖਰੜ ਤੋਂ ਖਰੜ ਤੋਂ ਜਾਂ ਮੋਹਾਲੀ ਦੇ ਲਾਗੇ ਛਾਗੇ ਪਰਮਾਣੂ ਵੱਲ ਦੀ ਉਹ ਸੜਕ ਹੈ।
ਪਰ ਪਰਮਾਣੂ ਪਰਮਾਣੂ ਤੋਂ ਹੋਏ ਸੀ।
ਚਲੋ ਜੇ ਤਾਂ ਤੁਸੀਂ ਲੁਤਫ ਲੈਣਾ ਆ, ਤੁਹਾਡੀ ਡਰਾਈਵਿੰਗ ਜਿਹੜੀ ਆ ਉਹ ਕਿਹੜੀ ਹੁੰਦੀ ਆ, ਐਫ ਵਨ ਐਫ ਪਲੱਸ,
ਵਧੀਆ ਆ। ਹੂੰ।
ਜੇ ਤਾਂ ਉਹ ਡਰਾਈਵਰੀ ਆ ਤੁਹਾਡੀ ਤਾਂ ਫੇਰ ਤੁਸੀਂ ਜ਼ਰੂਰ ਉੱਧਰ ਦੀ ਇੰਜੋਏ ਕਰ ਸਕਦੇ ਆ, ਰੁਕ ਰੁਕ ਕੇ ਆ ਸਕਦੇ ਆ ਹਨਾ, ਹੋਰ ਆਨੰਦ ਲੈ ਸਕਦੇ ਆ। ਜੇ ਤੁਹਾਡੀ ਡਰਾਈਵਰੀ ਮੇਰੇ ਵਰਗੀ ਆ, ਕੱਚੀ ਪੱਕੀ ਜੀ ਹਨਾ, ਫੇਰ ਤੁਸੀਂ ਇਹ ਵਾਲਾ ਹਾਈਵੇ ਜਿਹੜਾ ਆ ਇਹੀ ਲਵੋ ਤੇ ਬਹੁਤ ਸੋਹਣਾ ਹਾਈਵੇ ਆ ਇਹ ਬਣਿਆ। ਨਜ਼ਾਰੇ ਨਾਲ ਆਓ, ਐਨ ਟੈਨਸ਼ਨ ਫਰੀ ਹੋ ਕੇ ਆਓ। ਹਾਂ, ਇੱਕ ਹੋਰ ਇੱਥੇ ਮੈਂ ਐਡ ਕਰ ਦਵਾਂ ਵੀ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਵੀ ਹਨਾ ਮੈਂ ਥੋੜ੍ਹਾ ਜਿਹਾ ਇੱਧਰ ਘੁੰਮਿਆ ਸੀ, ਤੇ ਪਰ ਉਹ ਜਿੱਦਾਂ ਮੈਂਟਲੀ ਤੌਰ 'ਤੇ ਬੰਦਾ ਜਿਹੜਾ ਉਹ ਸੈੱਟ ਨਾ ਹੋਵੇ ਤੇ ਫਿਰ ਉਹ ਘੁੰਮਣ ਦਾ ਜਿਹੜਾ ਆ ਹਨਾ ਉਹ ਆਨੰਦ ਨਹੀਂ ਆਉਂਦਾ। ਪਹਿਲਾਂ ਮੈਂਟਲੀ ਜਿਹੜਾ ਆ ਆਪਣੇ ਆਪ ਨੂੰ ਆਪਾਂ ਨਾ ਪ੍ਰਿਪੇਅਰ ਕਰ ਲਈਏ, ਯਾਨੀ ਕਿ ਜੇ ਆਪਾਂ ਕਿਤੇ ਜਾਣਾ ਆ ਤੇ ਆਪਾਂ ਉੱਥੋਂ ਦੀ ਮਹੱਤਤਾ, ਯਾਨੀ ਕਿ ਜੇ ਇੰਨਾ ਪੈਸਾ ਵੀ ਖਰਚਣਾ ਆਪਾਂ। ਮੈਂ ਹੁਣ ਕਰਦਾ ਵੀ ਮੈਂ ਦੁਬਈ ਗਿਆ ਦੋ ਹਜ਼ਾਰ ਸੋਲਾਂ 'ਚ ਹਨਾ, ਮੇਰਾ ਵੀਰ ਗੁਰਪ੍ਰੀਤ ਸਿੰਘ ਅਕਾਲੀ, ਬੜੀ ਉਹਨੇ ਸੇਵਾ ਕੀਤੀ, ਬਹੁਤ ਘੁਮਾਇਆ ਮੈਨੂੰ, ਪਰ ਉਦੋਂ ਵੀ ਮੈਂ ਮੈਂਟਲੀ ਤੌਰ 'ਤੇ ਜਿਹੜਾ ਉਹ ਅਪਸੈਟ ਹੀ ਸੀਗਾ, ਯਾਨੀ ਕਿ ਇੰਨਾ ਆਨੰਦ ਨਹੀਂ ਲੈ ਸਕਿਆ ਮੈਂ। ਤੇ ਹੁਣ ਜਦੋਂ ਦੀਆਂ ਕੁਝ ਵੱਖਰੀਆਂ ਤਕਨੀਕਾਂ, ਕੁਝ ਵੱਖਰੀ ਮੈਡੀਟੇਸ਼ਨ, ਕੁਝ ਇਹੋ ਜਿਹਾ ਸਿੱਖਿਆ ਆ ਜਿੱਥੇ ਆਪਾਂ ਆਪਦਾ ਜਿਹੜਾ ਥੋਟ ਪ੍ਰੋਸੈਸ ਰੇਟ ਆ ਹਨਾ, ਜਿਹੜਾ ਆਪਾਂ ਨੂੰ ਤੰਗ ਕਰਦਾ ਆ, ਉਹਨੂੰ ਆਪਾਂ ਜੇ ਉਹ ਪੰਜਾਹ ਪਰਸੈਂਟ ਆਪਣੇ 'ਤੇ ਹੈਵੀ ਆ ਹਨਾ, ਆਪਾਂ ਦੋ ਜਾਂ ਚਾਰ ਪਰਸੈਂਟ 'ਤੇ ਉਹਨੂੰ ਲਿਆ ਸਕਦੇ ਹਾਂ। ਹਾਂ, ਜੇ ਕੋਈ ਸਾਡੀ ਗੱਲ ਨੂੰ ਜ਼ਿਆਦਾ ਯਾਨੀ ਕਿ ਹੋਣਾ ਚਾਹਵੇ, ਉਹਦਾ ਮਨ ਉਹਦਾ ਮੰਨਦਾ ਹੋਵੇ ਵੀ ਮੈਂ ਆਪਦਾ ਥੋਟ ਜਿਹੜੇ ਆ ਉਹਨਾਂ ਨੂੰ ਬਲੋਕ ਕਰਨਾ ਚਾਹੁੰਦਾ ਆ ਜਾਂ ਰੋਕਣਾ ਚਾਹੁੰਦਾ ਹਨਾ, ਫਿਰ ਅਸੀਂ ਉਹਦਾ ਜ਼ੀਰੋ 'ਤੇ ਵੀ ਲਿਆ ਸਕਦੇ ਹਾਂ। ਪਰ ਇਹ ਆ ਵੀ ਉਹਨੂੰ ਸਾਡੀਆਂ ਜਿਹੜੀਆਂ ਗੱਲਾਂ ਆ ਉਹ ਫੋਲੋ ਕਰਨੀਆਂ ਪੈਣਗੀਆਂ। ਸਭ ਤੋਂ ਪਹਿਲਾਂ ਤੁਹਾਨੂੰ ਔਰੇ ਵਾਲੀ ਜਿਹੜੀ ਆ ਹਨਾ ਵੀਡੀਓ ਸਾਡੀ ਥੋੜ੍ਹੇ ਦਿਨਾਂ ਤੱਕ ਸ਼ਾਇਦ ਅਸੀਂ ਕਰ ਦਈਏ। ਬਾਈ ਮਨਿੰਦਰ ਸਿੰਘ ਜੀ ਨਾਲ ਵੀ ਗੱਲ ਹੋਈ ਸੀਗੀ, ਉਹ ਵੀ ਉੱਤੇ ਕੁਛ ਸਟੱਡੀ ਕਰ ਰਹੇ ਆ। ਅਸੀਂ ਤਾਂ ਬਹੁਤ ਮੇਰੇ ਹਿਸਾਬ ਨਾਲ ਪਿਛਲੇ ਛੇ ਮਹੀਨੇ ਤੋਂ ਔਰੇ 'ਤੇ ਜਿਹੜੀ ਆ ਉਹ ਸਟੱਡੀ ਕਰ ਰਹੇ ਆ ਤੇ ਕਾਫੀ ਗੱਲਾਂ ਉਹਦੇ ਵਿੱਚ ਜਿਹੜੀਆਂ ਅਸੀਂ ਸਿੱਖੀਆਂ ਆ। ਕੁਝ ਸਾਡੇ ਜਿਹੜੇ ਸਰ ਨੇ ਉਹਨਾਂ ਦੇ ਕੋਲੋਂ ਬਹੁਤ ਅਸੀਂ ਗੱਲਾਂ ਜਿਹੜੀਆਂ ਆ ਉਹ ਸਿੱਖੀਆਂ ਆ। ਔਰਾ ਇੱਕ ਪਾਵਰਫੁੱਲ ਜਿਹੜੀ ਐਨਰਜੀ ਆ ਆਪਣੀ, ਤੇ ਉਹਦੇ ਨਾਲ ਵੀ ਬਹੁਤ ਮਸਲੇ ਹੱਲ ਹੋ ਜਾਂਦੇ ਆ ਜੇ ਆਪਣਾ ਔਰਾ ਜਿਹੜਾ ਆ ਉਹ ਹੋਵੇ। ਉਹਦੇ 'ਚ ਕਈ ਬੰਦੇ ਜਿਹੜੇ ਰਾਜਨੀਤੀ 'ਚ ਆਏ, ਉਹਦੇ 'ਤੇ ਵੀ ਚੱਲ ਆਪਾਂ ਇੱਕ ਵੀਡੀਓ ਸੱਚ ਤੁਹਾਡੇ ਨਾਲ ਵਾਅਦਾ ਸੀ ਬਲਰਾਜ ਜੀ ਦੇ ਨਾਲ ਇਹ ਕਿ ਰਾਜਨੀਤੀ ਤੇ ਪੰਜਾਬ ਦੀ, ਭਾਰਤ ਦੀ ਰਾਜਨੀਤੀ ਕਿਹੋ ਜਿਹੀ ਆ। ਤੇ ਬਲਰਾਜ ਜੀ, ਅਸੀਂ ਸਵਿਟਜ਼ਰਲੈਂਡ ਦੀ ਰਾਜਨੀਤੀ ਬਾਰੇ ਵੀ ਤੁਹਾਡੇ ਕੋਲੋਂ ਜਾਣਨਾ। ਇੱਥੇ ਜਿਹੜੀ ਇੱਥੋਂ ਦੀ ਪਾਰਲੀਮੈਂਟ ਆ, ਜ਼ੂਰਿਚ ਦੇ ਵਿੱਚ ਆ ਸ਼ਾਇਦ ਉਹ, ਅਸੀਂ ਉਹ ਵੀ ਦੇਖਾਂਗੇ। ਉੱਥੋਂ ਦੇ ਸਕੂਲ ਜਿਹੜੇ ਆ ਉਹ ਵੀ ਦੇਖਾਂਗੇ। ਤੇ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਅਸੀਂ ਕਿਹੜੀਆਂ ਕਿਹੜੀਆਂ ਜਗ੍ਹਾ ਦੇਖਣੀਆਂ ਚਾਹੁੰਦੇ ਹਾਂ। ਅਸੀਂ ਬਾਹਲੀਆਂ ਪਾਰਕਾਂ ਨਹੀਂ ਦੇਖਣੀਆਂ। ਅਸੀਂ ਜਿੱਥੇ ਵੱਡੇ ਵੱਡੇ ਅਫਸਰ ਸਾਈਕਲਾਂ ਤੇ ਆਉਂਦੇ ਆ, ਜੱਜ ਤੱਕ ਹਨਾ, ਜਿੱਥੇ ਉਹ ਤੁਹਾਡੇ ਹੈਗਾ ਆ ਜ਼ੂਰਿਚ ਦੇ ਵਿੱਚ ਇੱਕ ਯੂਨੀਵਰਸਿਟੀ ਆ, ਮੈਂ ਤੁਹਾਨੂੰ ਉਹਦਾ ਨਾਮ ਭੇਜ ਦਾਂਗਾ। ਉਹਦੇ ਵਿੱਚ ਵੱਡੇ ਵੱਡੇ ਪ੍ਰੋਫੈਸਰ ਜਿਹੜੇ ਆ ਉਹ ਵੀ ਸਾਈਕਲਾਂ ਤੇ ਆਉਂਦੇ ਆ। ਤੇ ਉੱਥੇ ਮੇਰੇ ਹਿਸਾਬ ਨਾਲ ਕੀ ਕਹਿੰਦੇ ਹੁੰਦੇ ਆ ਇਹਨੂੰ, ਕਾਰ ਸਟੈਂਡ, ਹੋਰ ਕੀ ਕਹਿੰਦੇ ਇਹਨੂੰ, ਕਾਰ ਸਟੈਂਡ ਨੂੰ ਜਿੱਥੇ ਆਪਾਂ ਕਾਰ ਲਾਉਂਦੇ ਆ, ਪਾਰਕਿੰਗ।
ਪਾਰਕਿੰਗ।
ਕਾਰਾਂ ਵਾਲੀ ਪਾਰਕਿੰਗ ਜਿਹੜੀ ਉਹ ਘੱਟ ਆ, ਸਾਈਕਲਾਂ ਵਾਲੀ ਪਾਰਕਿੰਗ ਵੱਡੀ ਆ, ਕਿਉਂਕਿ ਹਜ਼ਾਰਾਂ ਦੇ ਹਿਸਾਬ ਨਾਲ ਉੱਥੇ ਜਿਹੜੇ ਸਾਈਕਲ ਹੁੰਦੇ ਆ। ਆਪਾਂ ਪਾਰਲੀਮੈਂਟ ਵੀ ਦੇਖਾਂਗੇ। ਤੇ ਜੇ ਇੱਕ ਹੋਰ ਮਿਹਰਬਾਨੀ ਕਰਦੇ ਹੋ ਤੇ ਉਹ ਜਿਹੜੀ ਜਿੱਥੇ ਭਾਰਤ ਦੇ ਲੀਡਰਾਂ ਦਾ ਪੈਸਾ ਪਿਆ ਸਵਿਸ ਬੈਂਕ 'ਚ, ਜੇ ਕਿਤੇ ਉਹਦੇ ਦਰਸ਼ਨ ਕਰਾ ਦਿਓ। ਉੱਦਾਂ ਤਾਂ ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਮੈਂ ਉਹ ਪੰਦਰਾਂ ਪੰਦਰਾਂ ਲੱਖ ਦਊਂਗਾ, ਚੱਲ ਸਾਨੂੰ ਤਾਂ ਲੋੜ ਨਹੀਂ ਹੈਗੀ, ਜੇ ਗਰੀਬ ਲੋਕਾਂ ਨੂੰ ਦੇ ਸਕੋ ਤੇ ਜ਼ਰੂਰ ਉਹ ਦੇ ਦੇਣ। ਤਾਂ ਉਹ ਬੈਂਕ ਜ਼ਰੂਰ ਦੇਖਣੀ ਆ, ਸਵਿਸ ਬੈਂਕ ਕਿੱਥੇ ਆ, ਹੈ ਉਹਨੂੰ ਮੱਥਾ ਟੇਕ ਆਈਏ ਵੀ ਕਿਤੇ ਤੂੰ ਸਾਡੇ ਪੈਸੇ ਜਿਹੜੇ ਆ ਭਾਰਤ ਦੇ ਉਹ ਸਾਨੂੰ ਦੇ ਦਿਓ ਵਾਪਸ, ਤੇ ਸਾਡੇ ਭਾਰਤ ਦਾ ਜਿਹੜਾ ਉਹ ਕੁਝ ਬਣ ਸਕੇ। ਤੇ ਵੈਸੇ ਤਾਂ ਬਹੁਤ ਡਿਵੈਲਪਮੈਂਟ ਹੋ ਰਹੀ ਆ, ਸਰਕਾਰਾਂ ਗਾਂਹ ਦੀ ਗਾਂਹ ਜਿਹੜਾ ਆ ਉਹ ਬੜਾ ਕੁਝ ਕਰ ਰਹੀ ਆ, ਜਿਹੜਾ ਚੈਨ ਸਿਸਟਮ ਆ ਵਧੀਆ ਚੱਲ ਰਿਹਾ ਆ। ਹੌਲੀ ਹੌਲੀ ਵਰਲਡ ਦੇ ਲੈਵਲ ਤੇ ਆਪਾਂ ਕੋਈ ਨਹੀਂ ਜ਼ਰੂਰ ਪਹੁੰਚਾਂਗੇ, ਜੰਗ ਜਿੱਤਾਂਗੇ। ਹੌਸਲੇ ਬੁਲੰਦ ਰੱਖਿਓ ਤੇ ਬਾਕੀ ਜ਼ਿੰਦਗੀ ਜਿੰਦਾਬਾਦ ਆ। ਜ਼ਿੰਦਗੀ ਜੀਓ, ਪੂਰੇ ਆਨੰਦ ਦੇ ਨਾਲ ਜੀਓ।
ਜੋ ਡਾਕਟਰ ਸਾਹਿਬ ਤੁਸੀਂ ਥਾਟ ਦੀ ਗੱਲ ਕਰਦੇ ਸੀਗੇ, ਉਮੀਦ ਕਰਦੇ ਹਾਂ ਆਉਣ ਵਾਲੇ ਟਾਈਮ 'ਚ ਤੁਸੀਂ ਇਹਦੇ ਉੱਤੇ ਇੱਕ ਵੀਡੀਓ ਬਣਾਉਂਗੇ।
ਹਾਂ ਬਿਲਕੁਲ ਸਰ, ਬਿਲਕੁਲ। ਬਹੁਤ ਸਾਰੇ ਜਿਹੜੇ ਆਪਣੇ ਕੋਲ ਹਨਾ ਕੰਟੈਂਟ ਨੇ, ਕਈ ਗੱਲਾਂ ਮੈਂ ਸੌਰੀ ਮੰਗ ਲਵਾਂ ਵੀ ਇੱਕ ਇੰਗਲਿਸ਼ ਦੇ ਵਿੱਚ ਜਿਹੜੀਆਂ ਹਨਾ, ਕਿਉਂਕਿ ਮੈਨੂੰ ਜ਼ਿਆਦਾ ਮੈਂ ਕੋਸ਼ਿਸ਼ ਕਰਦਾ ਮੈਂ ਪਿਓਰ ਪੰਜਾਬੀ ਬੋਲ ਲਵਾਂ ਹਨਾ, ਤੇ ਉਹ ਪਰ ਜਦੋਂ ਇੱਧਰ ਪਹਾੜੀਆਂ ਜਾਈਦਾ ਆ ਤਾਂ ਉਹ ਆਟੋਮੈਟਿਕ ਹਿੰਦੀ ਚੜ੍ਹ ਜਾਂਦੀ ਆ। ਜਦੋਂ ਬਾਹਰ ਜਾਈਦਾ ਆ ਉੱਥੇ ਏਅਰਪੋਰਟ ਤੇ ਲੋੜ ਪੈਂਦੀ ਆ, ਉੱਥੇ ਫਿਰ ਇੰਗਲਿਸ਼ ਜਿਹੜੀ ਆ ਉਹ ਥੋੜ੍ਹੀ ਜਿਹੀ ਨਾ ਨਾਟਾ ਜਾਤਾ ਹੈ ਨਾ ਟਾਪਾ ਜਾਤਾ ਹੈ ਹਨਾ, ਫਿਰ ਉਹ ਬੋਲਣੀ ਪੈਂਦੀ ਆ। ਤਾਂ ਕਰਕੇ ਉਹ ਮੈਂ ਸੌਰੀ ਮੰਗ ਲੈਂਦਾ ਵੀ ਬਹੁਤ ਸਾਰੇ ਸ਼ਬਦ ਜਿਹੜੇ ਇੰਗਲਿਸ਼ ਦੇ ਆ। ਮੈਂ ਜੇ ਸੱਚ ਦੱਸਾਂ ਤਾਂ ਮੈਂ ਹਾਲੇ ਤੱਕ ਪਿਓਰ ਪੰਜਾਬੀ ਜਿਹੜੀ ਆ ਹਨਾ, ਸ਼ੁੱਧ ਪੰਜਾਬੀ, ਸੌਰੀ ਗਲਤੀ ਮਾਫ ਕਰਿਓ, ਉਹ ਹੁਣ ਸ਼ਬਦ ਹੀ ਆਪਾਂ ਜਿੱਦਾਂ ਰਹਿੰਦੇ ਆ ਮਿਲ ਗੋਭਾ ਜਿਹਾ ਹੋ ਗਿਆ ਹਨਾ, ਬਹੁਤ ਸਾਰੀਆਂ ਭਾਸ਼ਾਵਾਂ ਜਿਹੜੀਆਂ ਆ ਹੁਣ ਆਪਣੇ ਆਪਣੇ ਉਹ ਕਹਿ ਦਿੰਦੇ ਹਨਾ, ਉਹ ਬਲਬ ਚੇਂਜ ਕਰ ਦਿਓ, ਕਹਿਣਾ ਹੁੰਦਾ ਲਾਟੂ ਬਦਲ ਦਿਓ।
ਜਿੱਦਾਂ ਦੀ ਦੁਨੀਆ ਦੇ ਵਿੱਚ ਰਹਿੰਦੇ ਆ।
ਹੁਣ ਲਾਟੂ ਬਾਰੇ ਕਿਸੇ ਨੂੰ ਪਤਾ ਹੀ ਨਹੀਂ। ਸਾਡੇ ਬਜ਼ੁਰਗਾਂ ਨੇ ਬਲਬ ਨੂੰ ਲਾਟੂ ਕਹਿੰਦੇ ਹੁੰਦੇ ਸੀ ਤੇ ਸਾਈਕਲ ਨੂੰ ਸ਼ਕਲਾ ਛਕੜਾ ਕਹਿੰਦੇ ਹੁੰਦੇ ਸੀ, ਹਨਾ। ਸਾਈਕਲ ਜਿਹੜਾ ਇੰਗਲਿਸ਼ ਦਾ ਸ਼ਬਦ ਆ ਹੈਗਾ, ਇਹ ਬਲਬ ਜਿਹੜਾ, ਇਹ ਵੀ ਬਹੁਤ ਸਾਰੇ ਇੰਗਲਿਸ਼ ਦੇ ਸ਼ਬਦ ਆ। ਹਾਂ, ਹੋਰ ਵੀ ਮੇਰੇ ਜ਼ਿਹਨ ਦੇ ਵਿੱਚ ਸੀਗੇ ਅੱਗੇ ਵੀ ਕਿੰਨੇ ਸ਼ਬਦ ਅਸੀਂ ਨਾ ਸਮਝੀ ਦੇ ਨਾਲ ਹੀ ਜਿਹੜਾ ਆ ਉਹ ਹੋਰ ਬੋਲੀ ਜਾ ਰਹੇ ਆ।
ਬਦਲ ਗਏ।
ਚਲੋ, ਇਹ ਇਕੱਲੀ ਇੱਥੇ ਦੀ ਗੱਲ ਨਹੀਂ ਹੈਗੀ। ਦੇਖੋ, ਇੱਥੇ ਮੌਸਮ ਕਿੰਨਾ ਸੋਹਣਾ ਹੈਗਾ ਤੇ ਬੱਦਲ ਜਿਹੜੇ ਆ ਉਹ ਬਿਲਕੁਲ ਸੜਕ ਦੇ ਉੱਪਰ ਆਏ ਹੋਏ ਆ ਤੇ ਬਹੁਤ ਸੋਹਣਾ ਮਨਮੋਹਕ ਨਜ਼ਾਰਾ ਆ।
ਇਹ ਬੱਦਲ ਆ ਸਾਰੇ।
ਤੇ ਇੱਥੇ ਵੀ ਬਰਗਰ ਕਿੰਗ ਹੈਗਾ ਆ। ਤੇ ਬਚਿਆ ਕਰੋ ਜਿਹੜੇ ਤੁਸੀਂ ਬਾਹਰਲਾ ਖਾਣਾ ਖਾਂਦੇ ਆ, ਹਨਾ। ਕੋਸ਼ਿਸ਼ ਕਰੋ ਕਿ ਜਦੋਂ ਵੀ ਕਿਤੇ ਘੁੰਮਣ ਜਾਂਦੇ ਹੁੰਦੇ ਆ ਤਾਂ ਭੁੱਜੇ ਹੋਏ ਛੋਲੇ ਜਿਹੜੇ ਆ ਉਹ ਨਾਲ ਲੈ ਕੇ ਜਾਇਆ ਕਰੋ ਤੇ ਉਹਦੇ ਨਾਲ ਕੌਫੀ, ਚਾਹ ਤੁਸੀਂ ਲੈ ਸਕਦੇ, ਦਹੀਂ ਲੈ ਸਕਦੇ ਆ, ਪੈਕਟਾਂ ਵਾਲਾ ਦੁੱਧ ਲੈ ਸਕਦੇ ਆ, ਪੈਕਟਾਂ ਵਾਲਾ ਦਹੀਂ ਖਾ ਸਕਦੇ ਆ, ਹਨਾ। ਵੈਸੇ ਵੀ ਆਪਣੇ ਹੁਣ ਪੰਜਾਬ ਦੇ ਵਿੱਚ ਲੋਕਾਂ ਨੇ ਜਿਹੜਾ ਆ ਉਹ ਆਪਦੇ ਜਿਹੜੇ ਆ ਪਸ਼ੂ ਰੱਖ ਕੇ ਦੁੱਧ ਜਿਹੜਾ ਲੈਂਦੇ ਹੁੰਦੇ ਸੀ, ਚੋਂਦੇ ਹੁੰਦੇ ਸੀਗੇ, ਉਹ ਛੱਡ ਕੇ ਪੈਕਟਾਂ ਵਾਲਾ ਦੁੱਧ, ਮੈਟਰੋ ਉਹ ਮੁੱਲ ਦਾ ਜਿਹੜਾ, ਉਹ 'ਚ ਵੀ ਇੱਕ ਰਿਕੁਐਸਟ ਕਰਾਂਗਾ।